ਸੋ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਜੀ ਅੱਜ ਵਿਸ਼ਾਲ ਸਮਾਗਮ ਜਿਹੜੇ ਗੁਰਦਾਸਪੁਰ 'ਚ ਕਰਾਏ ਜਾ ਰਹੇ ਆ। ਸੋ ਟਾਹਲੀ ਸਾਹਿਬ ਪਹੁੰਚੇ ਆ ਜੀ ਬਾਬਾ ਜੀ ਦੇ ਪਵਿੱਤਰ ਸਥਾਨ ਤੇ। ਸੋ ਇੱਥੇ ਵੀ ਜਿਹੜੇ ਜੀ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਲੰਗਰ ਲੱਗੇ ਦੇ ਆ ਔਰ ਸ਼ਰਧਾਲੂਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਸੋ ਗੁਰਦੁਆਰਾ ਸਾਹਿਬ ਅਸੀਂ, ਸੋ ਇਸ ਜਗ੍ਹਾ ਤੇ ਜਿਹੜਾ ਵਾ ਦੇਖੋ ਤੁਸੀਂ ਵੀ ਸੰਗਤਾਂ ਵੱਲੋਂ ਜਿਹੜਾ ਵਾ ਜੀ ਸ਼ਰਦਾਈ ਦਾ ਇੱਥੇ ਲੰਗਰ ਲਗਾਇਆ ਗਿਆ ਵਾ। ਸੋ ਦੇਖੋ, ਤਾਜ਼ੀ ਸ਼ਰਦਾਈ ਇੱਥੇ ਜਿਹੜੀ ਬਣਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵਾ ਔਰ ਇੱਥੇ ਸ਼ਰਧਾਲੂਆਂ ਨੂੰ ਜਿਹੜਾ ਵਾ ਲਗਾਤਾਰ ਲੰਗਰ ਜਿਹੜਾ ਛਕਾਇਆ ਜਾ ਰਿਹਾ ਵਾ। ਸੋ ਇਹ ਦੇਖੋ, ਛੋਟੇ ਬੱਚੇ ਵੀ ਇੱਥੇ ਸੇਵਾਵਾਂ ਦੇ ਰਹੇ ਨੇ, ਕਿਸ ਤਰੀਕੇ ਨਾਲ ਜਿਹੜਾ ਵਾ ਸ਼ਰਦਾਈ ਦਾ ਸਾਰਾ ਕੰਮ ਚੱਲ ਰਿਹਾ ਵਾ। ਸੋ ਦੇਖੋ, ਇਹਦੇ ਵਿੱਚ ਜਿਹੜੇ ਆ ਕਾਜੂ, ਬਦਾਮ, ਜਿਸ ਤਰ੍ਹਾਂ ਆਪਣਾ ਕਾਲੀ ਮਿਰਚ ਹੋ ਗਈ ਵਗੈਰਾ ਵਗੈਰਾ, ਜਿਹੜਾ ਸਮਾਨ ਹੁੰਦਾ ਜੀ, ਸਾਰਾ ਹੀ ਇਹਦੇ ਵਿੱਚ ਮਟੀਰੀਅਲ ਪਾਇਆ ਜਾਂਦਾ ਵਾ। ਔਰ ਇਹ ਘੋਟਣਾ ਜਿਹੜਾ ਵਾ, ਇਹ ਕੁੱਟ ਕੇ ਜਿਹੜਾ ਸਮਾਨ ਜਿਹੜਾ ਵਾ ਸੰਗਤਾਂ ਨੂੰ ਜਿਹੜਾ ਵਾ ਜੀ ਸ਼ਰਦਾਈ ਪਿਲਾਈ ਜਾ ਰਹੀ ਆ। ਸੋ ਇੱਧਰ ਵੀ ਦਿਖਾਓ ਭਾਜੀ, ਇਸ ਸਾਈਡ ਤੇ ਵੀ ਦਿਖਾਓ, ਇਹ ਨੌਜਵਾਨ ਵੀ ਲੱਗੇ ਦੇ ਆ। ਸੋ ਲਗਾਤਾਰ ਇਹ ਉਪਰਾਲੇ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਸ਼ਲਾਘਾਯੋਗ ਨੇ ਜੀ। ਸੋ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਨ ਨੂੰ, ਜਨਮ ਦਿਹਾੜੇ ਨੂੰ ਸਮਰਪਿਤ ਇਹ ਸਾਰਾ ਸਮਾਗਮ ਜਿਹੜਾ ਕਰਾਇਆ ਜਾਂਦਾ ਵਾ ਔਰ ਬੜਾ ਵੱਡਾ ਉਪਰਾਲਾ ਵਾ। ਸੋ ਵੈਸੇ ਵੀ ਸਾਡੇ ਇਲਾਕੇ ਵਿੱਚ ਜਿਹੜੀ ਬਾਬਾ ਸ਼੍ਰੀ ਚੰਦ ਜੀ ਨੂੰ ਲੈ ਕੇ ਜਿਹੜਾ ਵਾ ਸ਼ਰਧਾਲੂਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਵਾ, ਸੰਗਤ ਬੜੇ ਵੱਡੇ ਪੱਧਰ ਤੇ ਆਪਣੀਆਂ ਸੇਵਾਵਾਂ ਦਿੰਦੀ ਆ। ਸੋ ਜਿਹੜੇ ਇੱਥੋਂ ਦੇ ਆਯੋਜਕ ਨੇ, ਜਿਹੜੇ ਸੇਵਾਵਾਂ ਦੇ ਰਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਸੋ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਮਸ਼ੀਨ ਮੈਂ ਦੇਖ ਰਿਹਾ ਵੀ ਨਵੀਂ ਤਕਨੀਕ ਸਾਰੀ ਆ ਗਈ ਹੈ।
ਹਾਂਜੀ ਹਾਂਜੀ, ਪਹਿਲਾਂ ਤੋਂ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਭਗਵਾਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ।
ਜੀ।
ਹੁੰਮ ਹੁਮਾ ਕੇ ਸੰਗਤਾਂ ਪਹੁੰਚ ਰਹੀਆਂ। ਤੁਹਾਡੇ ਚੈਨਲ ਦਾ ਵੀ ਧੰਨਵਾਦ ਹੈ, ਸਾਰੇ ਜੇ ਤੁਸੀਂ ਵਾਈਟ ਲੈ ਰਹੇ ਹੋ ਸਾਰੇ ਸੇਵਾਦਾਰਾਂ ਦੀ ਬਾਹਰ ਜਾ ਕੇ। ਤੇ ਇਹ ਬਹੁਤ ਜ਼ਿਆਦਾ ਸਾਡੇ ਪਿੰਡ ਵੱਲੋਂ ਨਗਰਾਂ ਦੇ ਪਹਿਲਾਂ ਵੀ ਹਰ ਸਾਲ ਲੰਗਰ ਲਗਾਇਆ ਜਾਂਦਾ। ਪਹਿਲਾਂ ਫਰੂਟ ਚਾਟ ਵਗੈਰਾ ਦਾ, ਲੱਸੀ ਦਾ ਲੰਗਰ ਲੱਗਦਾ ਸੀਗਾ ਤੇ ਪਕੌੜਿਆਂ ਦਾ ਲੱਗਦਾ ਸੀ। ਐਰਕਾਂ ਨੌਜਵਾਨਾਂ ਦੀ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਜਿਹੜੇ ਸਾਡੇ ਸਿੱਖ ਪਰੰਪਰਾ ਦੇ ਨਾਲ ਸੰਬੰਧਿਤ ਰਿਲੇਟਡ ਚੀਜ਼ ਵਾ, ਅਸੀਂ ਉਹਦੀ ਪਹਿਲ ਕਰਨੀ ਕਰੀਏ। ਤੇ ਬਹੁਤ ਸੰਗਤਾਂ ਨੇ ਵੀ ਸਹਿਯੋਗ ਕੀਤਾ ਤੇ ਸੰਗਤਾਂ ਨੇ ਪਸੰਦ ਵੀ ਬਹੁਤ ਕੀਤਾ।
ਇਹਦੇ 'ਚ ਵੱਡੀ ਗੱਲ ਇਹ ਭਾਜੀ, ਬੱਚਿਆਂ ਵਾਸਤੇ ਵੀ ਬਹੁਤ ਫਾਇਦੇਮੰਦ ਆ ਔਰ ਸਿਹਤ ਲਈ ਬਹੁਤ ਵਧੀਆ, ਸਭ ਤੋਂ ਵੱਡੀ ਗੱਲ ਜਿਹੜੀ।
ਅੱਜ ਕੱਲ੍ਹ ਜਿੱਦਾਂ ਕੈਮੀਕਲ ਚੀਜ਼ਾਂ ਨੇ, ਕੋਲਡ ਡਰਿੰਕ ਜਾਂ ਕੁਝ ਆ, ਚਲੋ ਸ਼ਰਧਾ ਮੁਤਾਬਕ ਹਰ ਬੰਦੇ ਦੀ ਸ਼ਰਧਾ ਪ੍ਰਵਾਨ ਆ, ਪਰ ਜਿਹੜੀ ਸਾਡੀ ਸਿਹਤ ਨੂੰ ਖਰਾਬ ਚੀਜ਼ ਕਰੇ, ਇਹ ਆ ਵੀ ਚਲੋ ਜੇ ਲੰਗਰ ਲਗਾਇਆ ਤੇ ਕਮ ਸੇ ਕਮ ਸਿਹਤ ਨੂੰ ਖਰਾਬ ਕਰਨ ਵਾਲੀ ਚੀਜ਼ ਨਹੀਂ ਗੀ। ਕੋਈ ਮਾੜੇ ਚੰਗੇ ਹੱਥ ਨਹੀਂ ਲੱਗੇ, ਮਾੜੀ ਚੰਗੀ ਚੀਜ਼ਾਂ ਨਹੀਂ ਵਿੱਚ ਪਈਆਂ। ਸਾਰੇ ਨੌਜਵਾਨ ਗੁਰਸਿੱਖ ਬੱਚੇ ਜਿਹੜੇ ਆ, ਇਹ ਆਪਣੇ ਹੱਥੀਂ ਤਿਆਰ ਕਰਨ ਡੇ ਆ।
ਬਿਲਕੁਲ ਬਿਲਕੁਲ। ਮੈਂ ਕੈਮਰਾਮੈਨ ਕਹਾਂ ਦਿਖਾਓ, ਇਹ ਦੇਖੋ ਮਸ਼ੀਨ ਦੇ ਨਾਲ ਜਿਹੜਾ ਵਾ ਜੀ ਇੱਕ ਸਾਈਡ ਤੇ ਹੱਥ ਨਾਲ ਵੀ ਜਿਹੜਾ ਵਾ ਤੁਸੀਂ ਤਿਆਰੀ ਜਿਹੜੀ ਕੀਤੀ ਹੈ ਜੀ, ਦੂਸਰੀ ਸਾਈਡ ਤੇ ਮਸ਼ੀਨ ਵੀ ਲਗਾਈ ਗਈ ਹੈ ਜੀ। ਸੋ ਇਹ ਭਾਜੀ ਮਸ਼ੀਨ ਵਾਲਾ ਕੰਮ ਵੀ ਐਤਕੀਂ ਦੇਖਿਆ ਮੈਂ, ਨਹੀਂ ਤੇ ਤਕਰੀਬਨ ਹੱਥ ਨਾਲ ਹੀ ਜਿਹੜਾ ਹੁੰਦਾ ਸੀ।
ਇਹ ਨਾ ਸੰਗਤ ਦਾ ਫਿਰ ਥੋੜ੍ਹੀ ਜਿਹੀ ਬਣਾਉਣੀ ਹੋਵੇ ਤੇ ਫਿਰ ਇਹ ਆ ਵੀ ਤੁਹਾਨੂੰ ਪਤਾ ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਸੰਗਤ ਇੱਥੇ ਨਤਮਸਤਕ ਹੁੰਦੀ ਆ। ਤੇ ਮਸ਼ੀਨ ਵੀ ਛੋਟੀ ਪੈ ਗਈ ਆ, ਫਿਰ ਵੀ ਦੋ ਤਿੰਨ ਮੁੰਡੇ ਨਾਲ ਹੋਰ ਲੱਗੇ ਨੇ ਤੇ ਫਿਰ ਸੰਗਤ ਦਾ ਚੱਲ ਰਿਹਾ ਵਾ। ਕੋਸ਼ਿਸ਼ ਆ, ਗੁਰੂ ਸਾਹਿਬ ਦੀ ਕਿਰਪਾ, ਅਗਲੀ ਵਾਰ ਦੋ ਤਿੰਨ ਮਸ਼ੀਨਾਂ ਲਾ ਕੇ ਤੇ ਫਿਰ ਸੰਗਤ ਦੀ ਸੇਵਾ ਕਰਾਂਗੇ।
ਇਸ ਵਾਰੀ ਵੈਸੇ ਦੇਖੋ ਹੜ੍ਹ ਦੀ ਮਾਰ ਵੀ ਪਈ ਆ, ਬੜਾ ਨੁਕਸਾਨ ਹੋਇਆ ਇਲਾਕੇ ਸਾਡੇ ਦਾ ਨਾ, ਪਰ ਉਹਦੇ ਬਾਵਜੂਦ ਵੀ ਮੈਂ ਦੇਖ ਰਿਹਾ ਵੀ ਸੰਗਤਾਂ 'ਚ ਬਹੁਤ ਉਤਸ਼ਾਹ ਵਾ ਔਰ ਸੇਵਾਵਾਂ ਵੀ ਬੜੀਆਂ ਵੱਡੇ ਪੱਧਰ ਤੇ ਲੋਕਾਂ ਨੇ ਦਿੱਤੀਆਂ।
ਚਲੋ ਹੜ੍ਹ ਦੀ ਵੀ ਚਲੋ ਕੁਦਰਤੀ ਕਰੋਪੀ ਹੈਗੀ ਸੀ, ਪਰ ਜਿਹੜਾ ਸੰਗਤ ਦਾ ਉਤਸ਼ਾਹ ਵਾ, ਉਹਦੇ ਹੜ੍ਹ ਦੇ ਬਰਸਾਤ ਦੇ ਕਰਕੇ ਕੰਮ ਘੱਟ ਨਹੀਂ ਹੋਇਆ। ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਮੈਂ ਸਵੇਰ ਦੇ ਦੇਖਣ ਡਿਆ, ਘੱਟੋ ਘੱਟ 70-80 ਹਜ਼ਾਰ ਤੋਂ ਵੱਧ ਸੰਗਤ ਜਿਹੜੀ ਆ ਨਤਮਸਤਕ ਗੁਰਦੁਆਰਾ ਸਾਹਿਬ ਹੋ ਚੁੱਕੀ ਆ।
ਤੇ ਬਕਾਇਦਾ ਮੈਂ ਦੇਖ ਰਿਹਾ ਲੰਗਰ ਪਕਾ ਕੇ ਪਿੰਡਾਂ ਵਿੱਚ ਵੀ ਪਹੁੰਚਾਏ ਜਾ ਰਹੇ ਆ ਭਾਜੀ।
ਹਾਂਜੀ, ਪਿੰਡਾਂ 'ਚ ਵੀ ਬਹੁਤ ਸਾਰੇ ਪੰਜਾਬ 'ਚ ਸੰਗਤਾਂ ਸੇਵਾ ਕਰ ਰਹੀਆਂ, ਸਦਰ ਜ਼ਿਲ੍ਹਾ ਨਹੀਂ ਕਰ ਰਿਹਾ, ਸਾਰੇ ਪੰਜਾਬ 'ਚ ਸੰਗਤਾਂ ਜਿਹੜੀ ਆ। ਬਾਕੀ ਇਹ ਆ ਵੀ ਤੁਹਾਨੂੰ ਪਤਾ ਸਿੱਖ ਸੰਗਤਾਂ ਦਾ ਤਾਂ ਮਤਲਬ ਸ਼ੁਰੂ ਤੋਂ ਜਜ਼ਬਾ ਜਿਹੜਾ ਵਾ ਸੇਵਾਦਾਰੀ 'ਚ ਬਹੁਤ ਜ਼ਿਆਦਾ ਰਿਹਾ। ਇਹ ਤਾਂ ਦੂਜੀਆਂ ਸਟੇਟਾਂ ਤੱਕ ਜਾ ਕੇ ਲੰਗਰ ਲੈ ਕੇ ਜਾਂਦੇ ਤੇ ਆਪਣੀ ਸਟੇਟ ਦੇ ਵਿੱਚ, ਆਪਣੇ ਜ਼ਿਲ੍ਹੇ 'ਚ ਮਸਲਾ ਹੈ।
ਇਹ ਆਫਤ ਹੀ ਆਪਣੇ ਇਲਾਕੇ 'ਚ ਆ ਨਾ, ਆਪਣੇ ਘਰ 'ਚ ਆ।
ਬਿਲਕੁਲ ਜੀ, ਬਿਲਕੁਲ। ਤੇ ਕੋਈ ਗੱਲ ਨਹੀਂ, ਕੁਦਰਤੀ ਆਫਤ ਜੋ ਆਈ ਆ, ਚਲੋ ਜੋ ਵੀ ਆ, ਗੁਰੂ ਸਾਹਿਬ ਨੂੰ ਮਨਜ਼ੂਰ ਆ, ਪਰ ਸੰਗਤ ਜਿਹੜੀ ਆ, ਇਹ ਸਰਕਾਰਾਂ ਦੇ ਨਾਲੋਂ ਜੋ ਸੰਗਤ ਆ, ਸੰਗਤ ਨੇ ਬਹੁਤ ਜ਼ਿਆਦਾ ਹੰਭਲਾ ਮਾਰਿਆ, ਬਹੁਤ ਘਰ ਘਰ ਤੱਕ ਪਹੁੰਚੇ ਨੇ। ਚਲੋ ਕੋਈ ਵਾਂਝਾ ਵੀ ਰਹਿ ਗਿਆ ਹੋਵੇਗਾ, ਪਰ ਫਿਰ ਵੀ ਜਿੰਨਾ ਵੱਡਾ ਦੁੱਖ ਸੀਗਾ, ਸੰਗਤ ਨੇ ਬਹੁਤ ਜ਼ਿਆਦਾ ਪਿਆਰ ਦਿਖਾਇਆ ਵਾ, ਇੱਕ ਦੂਜੇ ਭਾਈਚਾਰਕ ਸਾਂਝ ਦੱਸੀ ਆ ਵੀ ਸਿੱਖ ਕੌਮ ਹੈਗੀ ਆ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਧੰਨਵਾਦ ਭਾਜੀ।
ਧੰਨਵਾਦ ਜੀ, ਧੰਨਵਾਦ।
ਸੋ ਦੇਖੋ ਜੀ, ਕਿਤੇ ਨਾ ਕਿਤੇ ਬਾਬਾ ਸ਼੍ਰੀ ਚੰਦ ਜੀ ਦੀ ਅਪਾਰ ਕਿਰਪਾ ਵਾ ਔਰ ਸਭ ਤੋਂ ਵੱਡੀ ਗੱਲ ਜਿਸ ਤਰ੍ਹਾਂ ਵੀ ਹੜ੍ਹ ਜਿਹੜਾ ਵਾ ਜੀ, ਇਹ ਦਿਨ ਜਿਹੜੇ ਆ ਕੁਦਰਤ ਦੀ ਜਿਹੜੀ ਮਾਰ ਪਈ ਆ, ਉਸ ਮਾਰ ਤੋਂ ਦੇਖੋ ਤੁਸੀਂ ਇਹ ਦਿਨ ਜਿਹੜਾ ਵਾ ਜੀ, ਵੱਡੀ ਗੱਲ ਵੀ ਜਿਹੜਾ ਬਾਬਾ ਜੀ ਦਾ ਦਿਨ ਆਇਆ ਵਾ, ਉਹ ਵੀ ਉਸੇ ਦਿਨਾਂ ਵਿੱਚ ਹੀ ਆਇਆ ਵਾ ਜਦੋਂ ਇਹ ਹੜ੍ਹ ਦੀ ਮਾਰ ਪਈ ਸੀ। ਪਰ ਕਿਤੇ ਨਾ ਕਿਤੇ ਜਿਹੜਾ ਵਾ ਸੰਗਤਾਂ 'ਚ ਵੀ ਬਹੁਤ ਜ਼ਿਆਦਾ ਉਤਸ਼ਾਹ ਵਾ, ਵੱਡੇ ਦਿਲ ਲੈ ਕੇ ਜਿਹੜੇ ਆ ਜੀ ਲੋਕ ਪਿੰਡਾਂ ਵਿੱਚ ਜਾ ਰਹੇ ਨੇ, ਸ਼ਰਧਾਲੂਆਂ ਦੀ ਦੇਖੋ ਤਕਰੀਬਨ ਪਿੰਡ ਵਾਸੀਆਂ ਦੀ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਕਿਤੇ ਨਾ ਕਿਤੇ ਉਪਰਾਲੇ ਸਾਨੂੰ ਪੰਜਾਬ 'ਚ ਹੀ ਮਿਲਦੇ ਆ। ਸੋ ਇੱਥੇ ਵੀ ਦੇਖੋ ਤੁਸੀਂ, ਇੱਕ ਵਾਰੀ ਦਿਖਾਓ ਭਾਜੀ, ਨੌਜਵਾਨ ਜਿਹੜੇ ਆ ਜੀ ਵੱਡੇ ਪੱਧਰ ਤੇ ਅੱਗੇ ਆ ਕੇ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਇਹ ਚੰਗਾ ਉਪਰਾਲਾ ਵਾ ਜੀ, ਸਮੇਂ ਦੀ ਲੋੜ ਆ, ਕਿਉਂਕਿ ਜਿਸ ਤਰ੍ਹਾਂ ਅਸੀਂ ਕੋਲਡ ਡਰਿੰਕ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਅਸੀਂ ਪੀਂਦੇ ਹਾਂ ਲਿਕੁਇਡ, ਉਹਦੇ ਨਾਲੋਂ ਜਿਹੜਾ ਵਾ ਜੀ ਇਹ ਸਿਹਤ ਲਈ ਬਹੁਤ ਫਾਇਦੇਮੰਦ ਹੈ ਜੀ, ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਨੇ ਔਰ ਸਮੇਂ ਦੀ ਜ਼ਰੂਰਤ ਵੀ ਹੈਗੀ ਕਿਤੇ ਨਾ ਕਿਤੇ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਵੀ ਜਿਹੜਾ ਇਹ ਕੋਲਡ ਡਰਿੰਕਸ ਹੋ ਗਈਆਂ ਜਿੱਦਾਂ ਜਾਂ ਹੋਰ ਜਿਹੜੇ ਲਿਕੁਇਡ ਹੈ, ਇਹਨਾਂ ਨੂੰ ਛੱਡ ਕੇ ਜਿਹੜਾ ਵਾ ਜੀ ਚੰਗੇ ਬੰਨੇ ਲੱਗੋ, ਚੰਗੇ ਸੰਸਕਾਰ ਦਿਓ ਔਰ ਇਨਸਾਨ ਬਣੋ ਜੀ। ਸੋ ਇਹ ਭਾਜੀ ਕਿਤੇ ਨਾ ਕਿਤੇ ਇੱਕ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਵਾ।
ਹਾਂਜੀ, ਹਾਂਜੀ।
ਹੈ ਨਾ ਜੀ?
ਹਾਂਜੀ।
ਇਹ ਬੱਚਿਆਂ ਦੀ ਸਿਹਤ ਵਾਸਤੇ ਵੀ ਚੰਗੀ ਹੈ।
ਚੰਗੀ ਹੈ, ਚੰਗੀ, ਵਧੀਆ।
ਅੱਜ ਜਿੱਦਾਂ ਕੋਲਡ ਡਰਿੰਕ ਪੀਂਦੇ ਆ, ਦੂਜੇ ਤੀਜੇ, ਇਹਨਾਂ ਚੀਜ਼ਾਂ ਨੂੰ ਛੱਡਣਾ ਚਾਹੀਦਾ ਨਾ।
ਛੱਡਣਾ ਚਾਹੀਦਾ, ਇਹ ਵਧੀਆ ਚੀਜ਼ ਹੈ।
ਵਧੀਆ ਚੀਜ਼ ਆ। ਸੋ ਇਹ ਤੁਹਾਨੂੰ ਦਿਖਾਈਆਂ ਤਸਵੀਰਾਂ ਜੀ। ਸੋ ਅਸੀਂ ਅੰਦਰ ਵੀ ਚੱਲਦੇ ਹਾਂ, ਬਾਬਾ ਸ਼੍ਰੀ ਚੰਦ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਹੋਰ ਵੀ ਜਿਹੜੇ ਇਸ ਦੀ ਮੈਨੇਜਮੈਂਟ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਅਸੀਂ ਇੱਕ ਲੰਗਰ ਦਿਖਾਇਆ ਵਾ, ਵੈਸੇ ਲੰਗਰ ਤਾਂ ਇਸ ਜਗ੍ਹਾ ਤੇ ਬੇਸ਼ੁਮਾਰ ਚੱਲਦੇ ਪਏ ਨੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।